ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਾਖੀ ਸਰਵਣ ਕਰਦੇ ਹਾਂ ਧੰਨ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਜੀਵਨ ਦੀ। ਉਦਾਸੀ ਸਮੇਂ ਜਦੋਂ ਕਿੱਕਰਾਂ ਤੋਂ ਮਠਿਆਈ ਸੰਗਤਾਂ ਨੂੰ ਛਕਾਉਂਦੇ ਹਨ, ਉਸ ਸਾਖੀ ਦਾ ਇਤਿਹਾਸ ਆਪ ਜੀ ਨਾਲ ਸਰਵਣ ਕੀਤਾ ਜਾ ਰਿਹਾ ਹੈ ਜੀ। ਗੁਰੂ ਜੀ ਖੇਤੀ ਦਾ ਕੰਮ ਕਰਾਉਂਦੇ ਸਨ, ਜਿਸ ਤੋਂ ਬਹੁਤ ਅੰਨ ਪੈਦਾ ਹੁੰਦਾ ਸੀ। ਅਤੁੱਟ ਲੰਗਰ ਸਵੇਰ ਤੋਂ ਅੱਧੀ ਰਾਤ ਤੱਕ ਵਰਤਦਾ ਰਹਿੰਦਾ ਸੀ। ਦੂਰ ਦੂਰ ਤੋਂ ਲੋਕ ਤੁਰਦੇ ਆਉਂਦੇ ਸਨ ਅਤੇ ਦਰਸ਼ਨ ਪਰਸ ਕੇ ਉਪਦੇਸ਼ ਲੈ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੇ ਸਨ। ਲੋਕਾਂ ਤੋਂ ਗੁਰੂ ਜੀ ਭੇਟਾ ਨਹੀਂ ਲੈਂਦੇ ਸਨ। ਆਪ ਜੀ ਦੀ ਮਹਿਮਾ ਸਾਰੇ ਸੰਸਾਰ ਵਿੱਚ ਫੈਲ ਗਈ। ਦਰਸ਼ਨ ਦੇ ਅਭਿਲਾਖੀਆਂ ਵਿੱਚ ਸਭ ਮਤਾਂ ਅਤੇ ਸ਼੍ਰੇਣੀਆਂ ਦੇ ਲੋਕ ਆਉਂਦੇ ਸਨ, ਜੈਸਾ ਕਿ ਜੋਗੀ, ਬੈਰਾਗੀ, ਸੰਨਿਆਸੀ, ਬ੍ਰਹਮਚਾਰੀ, ਦਿਗੰਬਰ, ਤਪੀ, ਅਤੀਤ, ਗਿਆਨੀ ਧਿਆਨੀ, ਹਿੰਦੂ ਮੁਸਲਮਾਨ, ਗਰੀਬ ਅਤੇ ਧਨੀ। ਇੱਕ ਸਮੇਂ ਬਹੁਤ ਸੰਗਤ ਹਜ਼ਾਰਾਂ ਦੀ ਗਿਣਤੀ 'ਚ ਆਈ। ਪਿੰਡ ਦੇ ਚਾਰ ਚੁਫੇਰੇ ਡੇਰੇ ਲੱਗ ਗਏ। ਤਦ ਰਾਤ ਨੂੰ ਮੀਂਹ ਵਰਸਣ ਲੱਗਾ ਅਤੇ ਦੂਸਰਾ ਸਾਰਾ ਦਿਨ ਵੀ ਵਰਸਦਾ ਰਿਹਾ। ਸਾਰੇ ਜਲ ਥਲ ਹੋ ਗਿਆ। ਇਸ ਕਾਰਨ ਲੰਗਰ ਤਿਆਰ ਨਾ ਹੋ ਸਕਿਆ। ਸਭ ਲੋਕ ਭੁੱਖ ਨਾਲ ਦੁਖੀ ਹੋ ਗਏ। ਗੁਰੂ ਜੀ ਧਰਮਸ਼ਾਲਾ ਵਿੱਚ ਬੈਠੇ ਸਨ ਕਿ ਲੋਕਾਂ ਨੂੰ ਭੁੱਖ ਨਾਲ ਦੁਖੀ ਵੇਖ ਕੇ ਆਪ ਜੀ ਨੇ ਸ੍ਰੀ ਚੰਦ ਜੀ ਨੂੰ ਆਖਿਆ, ਆਗਿਆ ਕੀਤੀ ਕਿ ਜੋ ਕਿੱਕਰ ਦਾ ਬ੍ਰਿਛ ਖੜਾ ਹੈ, ਉਸ ਉੱਤੇ ਚੜ੍ਹ ਕੇ ਚੰਗੀ ਤਰ੍ਹਾਂ ਹਲੂਣਾ ਦਿਓ। ਉਸ ਤੋਂ ਅਨੇਕ ਪ੍ਰਕਾਰ ਦਾ ਜੋ ਭੋਜਨ ਡਿੱਗੇਗਾ, ਉਸ ਨੂੰ ਛਕ ਕੇ ਸੰਗਤ ਆਪਣੀ ਭੁੱਖ ਦੂਰ ਕਰੇਗੀ। ਸ੍ਰੀ ਚੰਦ ਜੀ ਨੇ ਬ੍ਰਿਛ ਨਾਲ ਭੋਜਨ ਲੱਗੇ ਹੋਏ ਕਦੇ ਵੇਖੇ ਸੁਣੇ ਨਹੀਂ ਸਨ। ਤੁਸੀਂ ਕੀ ਗੱਲ ਕਰਦੇ ਹੋ? ਜੇ ਮੈਂ ਤੁਹਾਡੇ ਆਖੇ ਇਉਂ ਕਰਾਂਗਾ ਤਾਂ ਲੋਕਾਂ ਤੋਂ ਸ਼ਰਮਿੰਦਾ ਹੋਵਾਂਗਾ। ਇਸ ਕਰਕੇ ਮੈਂ ਕਿੱਕਰ ਉੱਤੇ ਨਹੀਂ ਚੜ੍ਹਦਾ। ਫਿਰ ਗੁਰੂ ਜੀ ਨੇ ਲਖਮੀ ਦਾਸ ਨੂੰ ਆਖਿਆ ਕਿ ਛੇਤੀ ਕਿੱਕਰ ਉੱਤੇ ਚੜ੍ਹ ਕੇ ਲੋਕਾਂ ਵਾਸਤੇ ਭੋਜਨ ਡੇਗੋ। ਲਖਮੀ ਦਾਸ ਨੇ ਵੀ ਸ੍ਰੀ ਚੰਦ ਜੀ ਵਰਗਾ ਹੀ ਉੱਤਰ ਦੇ ਕੇ ਨਾਂਹ ਕਰ ਦਿੱਤੀ ਕਿ ਇਹ ਅਣਹੋਣੀ ਗੱਲ ਹੈ, ਮੈਂ ਨਹੀਂ ਕਰਦਾ। ਫਿਰ ਗੁਰੂ ਜੀ ਨੇ ਬਾਬਾ ਲਹਿਣਾ ਜੀ ਵੱਲ ਵੇਖ ਕੇ ਆਖਿਆ ਕਿ ਤੂੰ ਉੱਠ ਕੇ ਇਹ ਕਾਰਜ ਛੇਤੀ ਕਰ, ਸੰਗਤ ਬਹੁਤ ਭੁੱਖੀ ਹੈ। ਗੁਰੂ ਜੀ ਦਾ ਹੁਕਮ ਸੁਣ ਕੇ ਲਹਿਣਾ ਜੀ ਨੇ ਤੁਰੰਤ ਹੀ ਉੱਠ ਕੇ ਸੰਗਤ ਨੂੰ ਬੁਲਾ ਲਿਆ ਅਤੇ ਜਦ ਕਿੱਕਰ ਉੱਤੇ ਚੜ੍ਹ ਕੇ ਉਸ ਨੂੰ ਬਹੁਤ ਜ਼ੋਰ ਦੀ ਹਿਲਾਇਆ ਤਾਂ ਉਸ ਉੱਤੋਂ ਲੱਡੂ, ਜਲੇਬੀ ਅਤੇ ਪੂਰੇ ਆਦਿਕ ਪਦਾਰਥ ਡਿੱਗੇ, ਜਿਸ ਨੂੰ ਛਕ ਕੇ ਸੰਗਤਾਂ ਤ੍ਰਿਪਤ ਹੋ ਗਈਆਂ। ਲਹਿਣਾ ਜੀ ਸੰਗਤ ਸਹਿਤ ਗੁਰੂ ਜੀ ਪਾਸ ਗਏ ਅਤੇ ਗੁਰੂ ਜੀ ਦੇ ਚਰਨਾਂ ਤੇ ਸਭ ਤੇ ਨਮਸਕਾਰਾਂ ਕੀਤੀਆਂ। ਇਹ ਅਚਰਜ ਕੌਤਕ ਵੇਖ ਕੇ ਆਪ ਜੀ ਪਾਸ ਬਹੁਤ ਭੀੜ ਲੱਗੀ ਰਹਿੰਦੀ। ਜਿੱਧਰ ਗੁਰੂ ਜੀ ਜਾਂਦੇ, ਆਪ ਜੀ ਦੇ ਪਿੱਛੇ ਬੇਅੰਤ ਸੰਗਤਾਂ ਲੱਗ ਤੁਰਦੀਆਂ ਅਤੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਉਚਾਰਨ ਕਰਦੀਆਂ ਰਹਿੰਦੀਆਂ। ਸਾਰੀਆਂ ਸੰਗਤਾਂ ਲੰਗਰ ਵਿੱਚੋਂ ਮਨ ਭਾਉਂਦਾ ਭੋਜਨ ਛਕ ਕੇ ਪ੍ਰਸੰਨ ਹੁੰਦੀਆਂ। ਅਨੇਕਾਂ ਹੀ ਲੋਕ ਧਨ ਆਦਿਕ ਲਿਆ ਕੇ ਭੇਟਾ ਕਰਦੇ, ਪਰ ਗੁਰੂ ਜੀ ਕਿਸੇ ਪਾਸੋਂ ਕੁਛ ਨਹੀਂ ਲੈਂਦੇ ਸਨ ਤੇ ਭੇਟਾ ਕੀਤੇ ਹੋਏ ਧਨ ਪਦਾਰਥ ਵਾਪਸ ਕਰ ਦਿੰਦੇ ਸਨ। ਸਵਾ ਪਹਿਰ ਰਾਤ ਰਹਿੰਦੀ ਗੁਰੂ ਜੀ ਰਾਵੀ ਦੇ ਜਲ ਵਿੱਚ ਜਾ ਕੇ ਦਿਨ ਚੜ੍ਹਨ ਤੱਕ ਖੜ੍ਹੇ ਰਹਿੰਦੇ। ਇਸ ਸਮੇਂ ਲਹਿਣਾ ਜੀ ਆਪ ਜੀ ਦੇ ਨਾਲ ਜਾ ਕੇ ਕਿਨਾਰੇ ਉੱਤੇ ਆਪ ਜੀ ਦੇ ਬਸਤਰ ਫੜ ਕੇ ਬੈਠੇ ਰਹਿੰਦੇ ਸਨ। ਇੱਕ ਦਿਨ ਸਿਆਲੇ ਦੀ ਰੁੱਤ ਸੀ ਤੇ ਮੀਂਹ ਵੀ ਬਹੁਤ ਪਿਆ ਸੀ। ਲਹਿਣਾ ਜੀ ਰਾਵੀ ਦੇ ਕਿਨਾਰੇ ਬੈਠੇ ਸਰਦੀ ਨਾਲ ਬੇਸੁੱਧ ਹੋ ਕੇ ਧਰਤੀ ਤੇ ਡਿੱਗ ਪਏ ਅਤੇ ਗੁਰੂ ਜੀ ਦੇ ਬਸਤਰ ਵੀ ਹੱਥ ਵਿੱਚੋਂ ਡਿੱਗ ਪਏ। ਗੁਰੂ ਜੀ ਨੇ ਜਦ ਇਸ ਨੂੰ ਇਸ ਤਰ੍ਹਾਂ ਵੇਖਿਆ ਤਾਂ ਝਟਪਟ ਪਾਣੀ ਵਿੱਚੋਂ ਬਾਹਰ ਆਣ ਕੇ ਆਪਣਾ ਚਰਨ ਲਹਿਣਾ ਜੀ ਦੇ ਮੱਥੇ ਨੂੰ ਛੋਹਿਆ। ਆਪ ਜੀ ਦੀ ਚਰਨ ਛੋਹ ਨਾਲ ਜਦ ਲਹਿਣਾ ਜੀ ਨੂੰ ਸੁਰਤ ਆ ਗਈ ਤਾਂ ਆਪ ਜੀ ਨੇ ਪੁੱਛਿਆ, ਪੁਰਖਾ, ਤੇਰੇ ਨਾਲ ਕੀ ਵਾਰਤਾ ਬੀਤੀ ਹੈ? ਲਹਿਣਾ ਜੀ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਠੰਡ ਨਾਲ ਮੈਂ ਬੇਸੁਰਤ ਹੋ ਗਿਆ ਸਾਂ। ਆਪ ਜੀ ਦੀ ਚਰਨ ਛੋਹ ਨਾਲ ਸਰਦੀ ਦੂਰ ਹੋ ਗਈ ਹੈ ਤੇ ਹੁਣ ਮੈਂ ਹੋਸ਼ ਵਿੱਚ ਹਾਂ। ਗੁਰੂ ਜੀ ਨੇ ਕਿਹਾ, ਪੁਰਖਾ, ਜੋ ਤਪ ਕਰਦੇ ਹਾਂ ਅਤੇ ਸਖਤ ਘਾਲਣਾ ਘਾਲਦੇ ਹਾਂ, ਇਹ ਸਭ ਆਪਣੇ ਸ਼ਰਧਾਵਾਨ ਸਿੱਖ ਵਾਸਤੇ ਕਰਦੇ ਹਾਂ। ਫਿਰ ਗੁਰੂ ਜੀ ਨੇ ਨਗਰ ਦੇ ਨੇੜੇ ਬਾਹਰ ਇੱਕ ਚੰਗਾ ਸਥਾਨ ਵੇਖ ਕੇ ਆਪਣੇ ਵਾਸਤੇ ਇੱਕ ਛੋਟੀ ਜਿਹੀ ਕੁਟੀਆ ਬਣਵਾਈ, ਜਿਸ ਵਿੱਚ ਹੋਰ ਕੋਈ ਦੂਸਰਾ ਆਦਮੀ ਨਹੀਂ ਬੈਠ ਸਕਦਾ ਸੀ ਅਤੇ ਹੇਠਾਂ ਰੋੜ ਵਿਛਾ ਲਏ। ਅੰਮ੍ਰਿਤ ਵੇਲੇ ਇਸ਼ਨਾਨ ਕਰਨ ਵਾਸਤੇ ਹੀ ਉਸ ਕੁਟੀਆ ਵਿੱਚੋਂ ਉੱਠ ਕੇ ਬਾਹਰ ਜਾਂਦੇ ਸਨ, ਨਹੀਂ ਤਾਂ ਅੱਠੇ ਪਹਿਰ ਉਸ ਵਿੱਚ ਹੀ ਬੈਠੇ ਜਾਂ ਲੰਮੇ ਪਏ ਰਹਿੰਦੇ।
ਦਰਸ਼ਨ ਕਰਨ ਵਾਲੀਆਂ ਸੰਗਤਾਂ ਦੀ ਕੁਟੀਆ ਤੋਂ ਬਾਹਰ ਭੀੜ ਲੱਗੀ ਰਹਿੰਦੀ ਸੀ। ਲਾਂਗਰੀ ਜਦ ਭੋਜਨ ਤਿਆਰ ਕਰਕੇ ਸੱਦਣ ਆਉਂਦਾ ਤਾਂ ਉਸ ਨਾਲ ਡੇਰੇ ਜਾ ਕੇ ਪ੍ਰਸ਼ਾਦ ਛਕ ਕੇ ਫਿਰ ਕੁਟੀਆ ਵਿੱਚ ਆ ਜਾਂਦੇ। ਇਸ ਤਰ੍ਹਾਂ ਕੁਝ ਸਮਾਂ ਬੀਤ ਗਿਆ ਤਾਂ ਆਪ ਜੀ ਨੇ ਭੋਜਨ ਛਕਣਾ ਵੀ ਤਿਆਗ ਦਿੱਤਾ। ਕੇਵਲ ਅੱਕ ਦਾ ਫੁੱਲ ਹੀ ਮੰਗਵਾ ਕੇ ਛਕਦੇ ਸਨ। ਕਦੇ ਆਪ ਜੀ ਲੱਕ ਕੁਪੀਣ ਤੇ ਸਿਰ ਤੇ ਪਰਨਾ ਲੈ ਕੇ ਹੀ ਕੁਟੀਆ ਤੋਂ ਬਾਹਰ ਦੋ ਕੋਹਾਂ ਦੇ ਚੱਕਰ ਵਿੱਚ ਸਾਰਾ ਦਿਨ ਤੁਰਦੇ ਤੁਰੇ ਫਿਰਦੇ ਅਤੇ ਬਾਣੀ ਉਚਾਰਦੇ ਰਹਿੰਦੇ। ਜਦ ਰਾਤ ਪੈਂਦੀ ਤਾਂ ਕੁਟੀਆਂ ਵਿੱਚ ਆ ਬਿਰਾਜਦੇ ਅਤੇ ਰੋੜਾਂ ਦੀ ਸੇਜਾਂ ਉੱਤੇ ਲੰਮੇ ਪਏ ਰਹਿੰਦੇ। ਕੁਝ ਚਿਰ ਉਪਰੰਤ ਗੁਰੂ ਜੀ ਨੇ ਅੱਕ ਦਾ ਫੁੱਲ ਖਾਣਾ ਵੀ ਬੰਦ ਕਰ ਦਿੱਤਾ ਅਤੇ ਇੱਕ ਮਾਸਾ ਰੇਤ ਦਾ ਛਕਣਾ ਆਰੰਭ ਕਰ ਦਿੱਤਾ ਅਤੇ ਮੁਖ ਤੋਂ ਨਾਉ ਸੁਹਾਵਾ ਵਖਤ ਸੁਹਾਵਾ ਉਚਾਰਦੇ ਕਰਦੇ। ਜਿਹੜੇ ਪੁਰਸ਼ ਆਪ ਜੀ ਦੇ ਦਰਸ਼ਨ ਕਰਨ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਦੇ, ਉਹਨਾਂ ਨੂੰ ਆਪ ਜੀ ਕਹਿੰਦੇ, ਪੁਰਖਾ ਬਸ ਕਰ, ਤੇਰਾ ਭਲਾ ਹੋਵੇ, ਸਤਿਨਾਮ ਦਾ ਸਿਮਰਨ ਕਰ, ਸਾਰੇ ਦੁੱਖ ਨਾਸ ਹੋ ਜਾਣਗੇ। ਗੁਰੂ ਜੀ ਨੇ ਕੁਝ ਦਿਨ ਇਸ ਤਰ੍ਹਾਂ ਹੀ ਬਤੀਤ ਕੀਤੇ। ਆਪ ਜੀ ਦੇ ਦਰਸ਼ਨ ਕਰਕੇ ਅਤੇ ਉਪਦੇਸ਼ ਸੁਣ ਕੇ ਅਨੇਕਾਂ ਦਾ ਉਧਾਰ ਹੋਇਆ।